ਇਹਨਾਂ ਦੀ ਚਮੜੀ ਬਿਲਕੁਲ ਗਲ ਚੁੱਕੀ ਆ, ਉੱਤੇ ਆਪਰੇਸ਼ਨ ਹੋਏ ਵੇ ਨੇ, ਸਾਰਾ ਸਰੀਰ ਆ ਜਿਹੜਾ ਇਸੇ ਤਰ੍ਹਾਂ ਸੜਿਆ ਬਾਈ।
ਇਹ ਹਾਦਸਾ ਜੀ, ਮੈਂ ਲੋਹਾ ਵੱਢ ਰਿਹਾ ਸੀ ਗੈਸ ਕਟਰ ਨਾਲ, ਵੀ ਉਹ ਉੱਪਰ ਲੋਹਾ ਦਾ ਹੀ ਨਹਿਰ ਚੋਂ ਨਿਕਲਿਆ, ਬਸ ਉਹ ਫਟ ਗਿਆ।
ਹੂੰ
ਮੈਂ ਬਹੁਤ ਬੇਨਤੀ ਮਿੰਨਤਾਂ ਤਰਲੇ ਕਰੀ ਜੀ, ਉਹ ਨਹੀਂ ਮੰਨੇ।
ਹੂੰ
ਉਹ ਮੈਨੂੰ ਕਹਿੰਦੇ ਤੂੰ ਪੈਸੇ ਆਪਣੇ ਮਹੀਨੇ ਬਾਅਦ ਹੀ ਲਈ ਜੀ, ਛੱਡ ਪਰੇ ਕਹਿੰਦੇ।
ਅੱਛਾ।
ਮਹੀਨੇ ਬਾਅਦ ਆ ਜੀ, ਆਪਣੇ ਪੈਸੇ ਲਈ ਜੀ।
ਹੂੰ
ਉਹਨੂੰ ਪਤਾ ਜੀ ਘਰ ਦੀ ਗਰੀਬੀ ਆ, ਪੈਸਿਆਂ ਦੀ ਲੋੜ ਤੀ, ਮੈਂ ਫਿਰ ਵੱਢਣ ਲੱਗ ਗਿਆ।
ਹਾਂ
ਜਦੋਂ ਜੀ ਉਹ ਕਰਿਆ ਜੀ, ਕਲੱਚ ਦਿੱਤਾ ਉਹਨੂੰ, ਪਹਿਲਾਂ ਹੀ ਫਟ ਗਿਆ ਜੀ। ਬਸ ਮੇਰੇ ਆਹ ਹੋ ਗਿਆ ਜੀ, ਹਾਦਸਾ ਹੋ ਗਿਆ ਮੇਰੇ ਨਾਲ, ਫਟ ਗਿਆ ਲੋਹਾ। ਵੀ ਹਾਲਤ ਮੇਰੀ ਬਹੁਤ ਖਰਾਬ ਹੈ। ਆਹ ਦੇਖੋ ਜੀ, ਮੇਰੇ ਆਹ ਵੀ ਮੇਰਾ ਆਪਰੇਸ਼ਨ ਹੋਣ ਵਾਲਾ, ਮਤਲਬ ਐ ਨਹੀਂ ਚੱਕ ਸਕਦਾ ਮੈਂ, ਬਾਂਹ ਉੱਪਰ ਨਹੀਂ ਚੱਕ ਸਕਦਾ, ਮਾਸ ਨਾਲੇ ਜੁੜ ਗਿਆ ਜੀ। ਆਹ ਦੇਖੋ ਸਾਰੇ।
ਹੂੰ ਹੂੰ ਹੂੰ
ਸਾਢੇ ਤਿੰਨ ਸਾਲ ਹੋ ਗਏ ਜੀ, ਕਾਫੀ ਲੰਬਾ ਇਲਾਜ ਵੀ ਕਰਾ ਚੁੱਕੇ ਹਾਂ, ਪੀ ਜੀ ਆਈ ਤੋਂ ਵੀ ਕਰਾ ਲਿਆ ਜੀ, ਕਿਤੇ ਵੀ ਮਤਲਬ ਕਿ ਇਹਨਾਂ ਦਾ ਇਲਾਜ ਹੀ ਨਹੀਂ ਹੋ ਰਿਹਾ।
ਹੂੰ
ਉਹ ਹਾਂ ਜੀ, ਅੱਗ ਲੱਗ ਗਈ ਤੀ ਜੀ।
ਇਹ ਫੁੱਕ ਗਿਆ ਸੀ?
ਇਹ ਕਮੀਜ਼ ਵੀ ਨਹੀਂ ਮੈਂ ਪਾ ਸਕਦਾ, ਹੋਰ ਤਾਂ ਕਿਆ, ਕਮੀਜ਼ ਵੀ ਕਈ ਵਾਰ ਤਾਂ ਚਿੜ ਜਾਂਦਾ।
ਇਹਨਾਂ ਦੇ ਕੰਮ ਕਰਦਾ ਸੀ, ਉਹਨਾਂ ਨੇ ਸਹਿਯੋਗ ਨਹੀਂ ਦਿੱਤਾ?
ਬਸ ਜੀ ਉਹਨਾਂ ਨੇ ਡਰਾ ਲਿਆ, ਧਮਕਾ ਲਿਆ ਬਸ। ਉਹ ਕਹਿੰਦੇ ਵੀ ਅਸੀਂ ਕਿਹੜਾ ਤੁਹਾਡੇ ਬਾਪ ਦੇ ਨੌਕਰ ਹਾਂ ਵੀ ਜਿਹੜਾ ਅਸੀਂ ਇਹ ਇਲਾਜ ਕਰਾਵਾਂਗੇ।
ਹੂੰ ਹੂੰ ਹੂੰ
ਉਹਨਾਂ ਨੇ ਮੈਨੂੰ ਡਰਾਇਆ ਧਮਕਾਇਆ, ਕਹਿੰਦੇ ਤੇਰਾ ਛੋਟਾ ਬੇਟਾ, ਬੇਟੇ ਦੇ ਵਾਸਤੇ ਉਹ ਕਰਤਾ, ਕਹਿੰਦੇ ਤੂੰ ਆਪਣੇ ਬੇਟੇ ਬਾਰੇ ਸੋਚ, ਇਹਦਾ ਕੀ ਆ।
ਹੂੰ ਬਾਈ, ਫਿਰ ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ? ਇਹ ਪਰਿਵਾਰ ਆ, ਬੱਚੇ ਪੜ੍ਹਾਉਣੇ ਨੇ, ਰੋਟੀ ਪਾਣੀ, ਦਵਾਈ ਬੂਟੀ, ਖਰਚਾ ਕਿੱਦਾਂ ਚੱਲਦਾ ਜੀ?
ਜਦ ਦਾ ਮੇਰਾ ਬੇਟਾ ਤਾਂ ਸਕੂਲ ਜਾ ਹੀ ਨਹੀਂ ਸਕਿਆ, ਮੇਰੀ ਮੇਰੀ ਸੇਵਾ 'ਚ ਲੱਗਿਆ ਵਾ ਜੀ।
ਸਕੂਲ ਜਾਂਦਾ ਹੀ ਨਹੀਂ ਬੱਚਾ?
ਹੁਣ ਤਾਂ ਅਸੀਂ ਤਿੰਨੇ ਜੀ ਐਂ ਕਹਿੰਦੇ ਵੀ ਰੱਬ ਸਾਨੂੰ ਚੱਕ ਲੈ, ਸਾਨੂੰ ਮੌਤ, ਅਸੀਂ ਤਾਂ ਮੌਤ ਮੰਗ।
ਨਾ ਨਾ, ਕੋਈ ਨਾ ਬਾਈ ਯਾਰ, ਤੁਸੀਂ ਹੌਸਲਾ ਰੱਖੋ। ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਅੱਜ ਅਸੀਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਪਿੰਡ ਆ ਜਲਵੇੜੀ ਗਹਿਲਾਂ, ਗਹਿਲਾਂ ਦੇ ਵਿੱਚ ਖੜ੍ਹੇ ਹਾਂ। ਸੋ ਇੱਥੇ ਇੱਕ ਵੀਰ ਨੇ ਜਿਨ੍ਹਾਂ ਨੂੰ ਤੁਸੀਂ ਬੈੱਡ ਤੇ ਪਿਆ ਦੇਖ ਰਹੇ ਹੋਵੋਗੇ, ਉਹ ਇਹਨਾਂ ਦੇ ਹਾਲਾਤ ਬਹੁਤ ਜ਼ਿਆਦਾ ਨਾਜ਼ੁਕ ਨੇ। ਇਹਨਾਂ ਦੀ ਚਮੜੀ ਆ ਜਿਹੜੀ ਬਿਲਕੁਲ ਸੜੀ ਵੀ ਆ, ਲੱਤ ਟੁੱਟੀ ਆ, ਲੱਤ ਤੇ ਪਲਸਤਰ ਲੱਗਿਆ। ਇਹ ਬੜੇ ਲੰਮੇ ਟਾਈਮ ਤੋਂ ਇਹ ਬੈੱਡ ਤੇ ਪਏ ਨੇ। ਪਰਿਵਾਰ ਦੇ ਵਿੱਚ ਇਕੱਲਾ ਹੀ ਇਹ ਵੀਰ ਕਮਾਉਣੇ ਵਾਲਾ ਸੀ, ਛੋਟਾ ਬੱਚਾ ਇਹ ਨਾਲ ਇਹਨਾਂ ਦੇ ਮਿਸਿਜ ਨੇ, ਭੈਣ, ਸਾਰਾ ਘਰ ਦਾ ਗੁਜ਼ਾਰਾ ਸੀ ਜਿਹੜਾ ਇਹ ਵੀਰ ਦੀ ਕਮਾਈ ਦੇ ਸਿਰ ਤੇ ਹੀ ਚੱਲਦਾ ਸੀ। ਬੜੇ ਲੰਮੇ ਟਾਈਮ ਤੋਂ ਬੈੱਡ ਤੇ ਪਏ ਨੇ। ਸੋ ਘਰ ਦਾ ਸਾਰਾ ਜਿਹੜਾ ਖਰਚਾ ਏ ਉਹ ਰੁਕ ਗਿਆ, ਰੋਟੀ ਪਾਣੀ ਤੋਂ ਵੀ ਅੱਜ ਮੁਹਤਾਜ ਹੋਏ ਵੇ ਨੇ। ਵੀਰ ਨੇ, ਗੱਲ ਕਰਦੇ ਹਾਂ ਕਿੰਨੇ ਟਾਈਮ ਤੋਂ ਇਹ ਬੈੱਡ ਤੇ ਪਏ ਨੇ, ਕੀ ਇਹਨਾਂ ਨਾਲ ਭਾਣਾ ਵਾਪਰਿਆ, ਸਾਰੀ ਗੱਲ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਪਹਿਲਾਂ ਤਾਂ ਤੁਸੀਂ ਇਹਨਾਂ ਦੇ ਹਾਲਾਤ ਦੇਖ ਲਓ, ਇਹਨਾਂ ਦੀ ਚਮੜੀ ਬਿਲਕੁਲ ਗਲ ਚੁੱਕੀ ਆ, ਉੱਤੇ ਆਪਰੇਸ਼ਨ ਹੋਏ ਵੀ ਨੇ, ਸਾਰਾ ਸਰੀਰ ਆ ਜਿਹੜਾ ਇਸੇ ਤਰ੍ਹਾਂ ਸੜਿਆ ਬਾਈ। ਇਹਨਾਂ ਦੇ ਦੱਸਣ ਮੁਤਾਬਕ ਇਹ ਲੋਹੇ ਨੂੰ ਕੱਟਣ ਦਾ ਕੰਮ ਕਰਦੇ ਸੀ, ਉੱਥੇ ਕੋਈ ਬਲਾਸਟ ਹੁੰਦਾ ਏ, ਕਿੱਥੇ ਬਲਾਸਟ ਹੁੰਦਾ, ਕੀ ਹੁੰਦਾ, ਉਹ ਸਾਰੀ ਗੱਲ ਸਮਝਦੇ ਆ। ਹਾਂਜੀ, ਕੀ ਨਾਮ ਆ ਵੀਰ ਜੀ ਆਪਣਾ?
ਵੀਰ ਜੀ ਮੇਰਾ ਨਾਮ ਸੁਖਜੀਤ ਲਾਲ ਹੈ, ਪਿੰਡ ਜਲਬੇੜੀ ਕਲਾਂ।
ਹੂੰ ਵੀਰ ਜੀ, ਕਿੰਨੇ ਟਾਈਮ ਤੋਂ ਤੁਸੀਂ ਬੈੱਡ ਤੇ ਪਏ ਹੋ?
ਵੀਰ ਜੀ ਮੇਰਾ ਦੋ ਹਜ਼ਾਰ ਬਾਈ 'ਚ ਹੋਇਆ ਤਾ ਛੇ ਮਹੀਨੇ ਦੀ।
ਅੱਛਾ, ਜਦ ਦੇ ਬੈੱਡ ਤੇ ਹੀ ਹੋ?
ਬੈੱਡ 'ਤੇ ਹੀ ਹੈ ਜੀ ਵੀਰ ਜੀ, ਮੇਰੇ ਛੇ ਸੱਤ ਆਪਰੇਸ਼ਨ ਹੋ ਲਏ, ਮਤਲਬ ਲੱਤ ਕੰਟਰੋਲ 'ਚ ਨਹੀਂ ਹੋਈ ਵੀ ਹੁਣ ਮੇਰੇ ਰੋਡ ਪਈ ਵੀ ਆ।
ਹੂੰ
ਮਤਲਬ ਡਾਕਟਰ ਸਾਹਿਬ ਕਹਿੰਦੇ ਵੀ ਲੱਤ ਹੁਣ ਕੁਛ ਜੁੜ ਗਈ, ਵੀ ਕੋਈ ਗੱਲ ਨਹੀਂ, ਵੀ ਰੋਡ ਨਿਕਲੂਗੀ ਤਾਂ ਇਹ ਪਾਸ ਉੱਠੂਗੀ, ਜਿਹੜੀ ਮੇਰੇ ਪਾਸ ਪੈਂਦੀ ਆ ਤਾਂ ਹੀ ਕਰਕੇ ਪੈ।
ਹੂੰ ਹਾਲੇ ਵੀ ਪਸ ਪਈ ਜਾਂਦੀ ਆ?
ਹਾਲੇ ਵੀ ਪਾਸ ਬਹੁਤ ਜ਼ਿਆਦਾ ਨਿਕਲ ਰਹੀ ਆ।
ਹੂੰ ਇਹ ਸਰੀਰ ਤੇ ਵੀ ਇਹ ਜਿੱਦਾਂ ਸੜਿਆ ਬਾਈ ਬਿਲਕੁਲ।
ਹਾਂਜੀ। ਸਰੀਰ ਫ ਸਰੀਰ ਸੜ ਗਿਆ ਜੀ ਇਹ, ਜਦੋਂ ਜੀ ਮੈਂ ਲੋਹਾ ਵੱਢ ਰਿਹਾ ਤਾ ਨਾ ਵੀ
ਹਾਂ, ਕਿਵੇਂ ਹੁੰਦਾ, ਕੀ ਤੁਹਾਡੇ ਨਾਲ ਵਾਪਰਦਾ ਕੀ ਆ, ਕੀ ਘਟਨਾ ਵਾਪਰਦੀ ਆ?
ਸਰ ਉੱਤੇ ਲੋਹਾ ਹੀ ਬਲਾਸਟ ਹੋ ਗਿਆ।
ਕਿਹੜੇ ਪਿੰਡ ਦੀ ਗੱਲ ਆ, ਕਿੱਥੇ ਤੁਸੀਂ ਕੰਮ ਕਰਦੇ ਸੀ?
ਧੀਰਪੁਰ ਪਿੰਡ ਕੰਮ ਕਰਦਾ ਜੀ, ਚਰਨ ਸਿੰਘ ਗੱਬਰ ਸਿੰਘ ਦੇ ਘਰੇ।
ਅੱਛਾ, ਉਹਨਾਂ ਦੇ ਘਰ ਸੀਗਾ ਇਹ ਕਿ ਉਹਨਾਂ ਦਾ ਕੋਈ ਗੋਦਾਮ ਵਗੈਰਾ ਏ?
ਉਹਨਾਂ ਦੇ ਉਹਨਾਂ ਦੇ ਘਰੇ ਹੀ ਹੋਇਆ ਜੀ, ਬਾਹਰ ਮੂਹਰੇ।
ਅੱਛਾ,
ਹਾਂ ਜੀ, ਘਰ ਦੇ ਗੋਦਾਮ ਬਣਾਇਆ ਵਾ ਉਹਨਾਂ ਨੇ ਬਸ।
ਠੀਕ ਹੈ।
ਹਾਂਜੀ ਹਾਂ, ਘਰ 'ਚ ਰਹਿੰਦੇ ਆ ਉਹ।
ਹਾਂ।
ਉੱਥੇ ਹਾਦਸਾ ਹੋ ਗਿਆ ਜੀ, ਮੈਨੂੰ ਮਿਲਿਆ ਕੁਛ ਨਹੀਂ ਅੱਜ ਤੱਕ।
ਅੱਛਾ, ਨਹੀਂ ਹਾਦਸਾ ਕਿੱਦਾਂ ਹੋਇਆ, ਕੀ ਕਰਦੇ ਸੀ ਤੁਸੀਂ?
ਇਹ ਹਾਦਸਾ ਜੀ ਮੈਂ ਲੋਹਾ ਵੱਢ ਰਿਹਾ ਸੀ ਗੈਸ ਕਟਰ ਨਾਲ, ਵੀ ਉਹ ਉੱਪਰ ਲੋਹਾ ਦਾ ਹੀ ਨਹਿਰ 'ਚੋਂ ਨਿਕਲਿਆ, ਬਸ ਉਹ ਫਟ ਗਿਆ।
ਹੂੰ ਅੱਛਾ,
ਹਾਂਜੀ।
ਜੇ ਦੇਖਿਆ ਜਾਵੇ ਜਿਹੜਾ ਲੋਹਾ ਫਟਿਆ ਉਹ ਨਹਿਰ ਚੋਂ ਕੱਢ ਕੇ ਇਹਨਾਂ ਨੂੰ ਕਿਸੇ ਨੇ ਵੇਚਿਆ, ਇਹਨਾਂ ਕੋਲ ਕਿੱਦਾਂ ਆਇਆ?
ਇਹਨਾਂ ਨੂੰ ਪਤਾ ਹੀ ਨਹੀਂ ਜੀ, ਕੋਈ ਫੇਰੀ ਵਾਲਾ ਵੇਚ ਕੇ ਗਿਆ ਕਿ ਜੀਪ 'ਚ ਲਿਆਂਦਾ, ਇਹ ਨਹੀਂ ਜੀ ਮੈਨੂੰ ਪਤਾ, ਇਹ ਮੈਨੂੰ ਕੋਈ ਪਤਾ ਨਹੀਂ ਜੀ।
ਹਾਂ। ਅੱਛਾ, ਤੁਸੀਂ ਲੋਹਾ ਵੱਢਣ ਦਾ ਕੰਮ ਕਰਦੇ ਸੀ?
ਮੈਂ ਹਾਂ ਜੀ ਗੈਸ ਕਟਰ ਬੰਦਾ ਜੀ, ਮੈਂ ਲੋਹਾ ਵੱਢਣ ਦਾ ਕੰਮ ਕਰਦਾ ਤਾ ਜੀ।
ਕਿੰਨੇ ਟਾਈਮ ਤੋਂ ਇਹ ਕੰਮ ਕਰ ਰਹੇ ਹੋ ਤੁਸੀਂ?
ਸਰ ਮੈਂ ਤਾਂ ਹੁਣ ਬਹੁਤ ਟਾਈਮ ਹੋ ਗਿਆ ਜੀ।
ਅੱਛਾ,
ਹਾਂਜੀ, ਬਹੁਤ ਜ਼ਿਆਦਾ ਟਾਈਮ ਹੋ ਗਿਆ।
ਇਹਨਾਂ ਕੋਲ ਕਿੰਨੇ ਟਾਈਮ ਤੋਂ ਕੰਮ ਕਰ ਰਹੇ ਹੋ?
ਇਹਨਾਂ ਕੋਲ ਤਾਂ ਮੈਂ ਸਾਲ ਤੋਂ ਹੀ ਕੰਮ ਕਰਦਾ ਤਾ ਜੀ।
ਅੱਛਾ।
ਮੈਂ ਰੋਲਿੰਗ ਮਿੱਲਾਂ 'ਚ ਵੀ ਕੰਮ ਕਰਕੇ ਆਇਆ ਜੀ, ਮੈਂ ਬਾਕੀ ਕੰਬਾਈਨਾਂ ਕੰਬੂਨਾਂ ਵਾਲੇ ਵੀ ਕਰਕੇ ਆਇਆ ਜੀ।
ਹੂੰ
ਹੀਰ ਵਾਲਿਆਂ ਦੇ ਕੰਮ ਕਰਿਆ ਨਾਭੇ ਪਹਿਲਾਂ, ਫਿਰ ਜੀ ਮੈਂ ਅਵਤਾਰ ਕੰਬਾਈਨਾਂ ਵਾਲੇ ਦੇ ਵੀ ਕਰਕੇ ਆਇਆ, ਬਹੁਤ ਪੁਰਾਣੀ ਪਾਰਟੀ ਆ।
ਹਾਂ ਹੂੰ ਤੁਹਾਡਾ ਕੰਮ ਹੀ ਲੋਹਾ ਵੱਢਣ ਦਾ ਸੀ?
ਹਾਂ, ਮੇਰਾ ਲੋਹਾ ਵੱਢਣ ਦਾ ਵੈਲਡਿੰਗ ਦੀ ਕੰਮ ਤੀ ਸਰ।
ਅੱਛਾ, ਉਦੋਂ ਕੀ ਹੁੰਦਾ ਹੈ ਤੁਹਾਡੇ ਨਾਲ?
ਭਾਈ ਉੱਦਣ ਦਾ ਹੀ ਆਇਆ ਹੋਇਆ ਵੀ ਜਿੱਦਣ ਮੈਂ ਗਿਆ ਉਰੇ 'ਤੇ, ਉਹ ਮੈਨੂੰ ਕਹਿੰਦੇ ਵੀ ਸਾਡਾ ਥੋੜ੍ਹਾ ਜਿਹਾ ਲੋਹਾ ਵੱਢ ਜਾ ਕੇ।
ਹਾਂ। ਹੂੰ
ਮੈਂ ਚਲਿਆ ਗਿਆ ਜੀ, ਛੇਵੇਂ ਮਹੀਨੇ ਅਠਾਰਾਂ ਤਰੀਕ ਦਾ ਵਾਕਾ ਜੀ ਇਹ ਦੋ ਹਜ਼ਾਰ ਬਾਈ ਦਾ।
ਹਾਂ, ਠੀਕ ਹੈ।
ਉਰੇ 'ਤੇ ਜੀ ਮੈਨੂੰ ਬੁਲਾ ਲਿਆ ਜੀ, ਮੈਂ ਚਲਿਆ ਗਿਆ ਜੀ। ਮੈਂ ਲੋਹਾ ਮੈਨੂੰ ਕਹਿੰਦੇ ਵੱਢ ਦੇ, ਮੈਂ ਵੱਢੀ ਗਈ, ਪੂਰੀ ਦਿਹਾੜੀ ਕੰਮ ਕਰਿਆ ਜੀ ਐਨ।
ਹੂੰ
ਰਾਤ ਨੂੰ ਮੈਨੂੰ ਕਹਿੰਦੇ ਆ ਵੀ ਲੋਹਾ ਵੱਢ ਦੇ। ਮੈਂ ਉਹਨੂੰ ਕਿਹਾ ਮੈਂ ਵੀਰੇ ਮੈਂ ਮੇਰੇ ਵੱਸ ਦਾ ਹੈ ਨਹੀਂ, ਮੈਂ ਵੱਢ ਨਹੀਂ ਸਕਦਾ ਵੀ ਪੁਰਾਣਾ।
ਅੱਛਾ, ਉਹ ਲੋਹਾ ਕਿੱਦਾਂ ਦਾ ਸੀ?
ਉਹ ਜੀ ਬਿਲਕੁਲ ਛੋਟੇ ਸਿਲੰਡਰ ਵਰਗਾ ਤਾ ਜੀ, ਬੰਦ ਲੋਹਾ ਤੀ।
ਸਿਲੰਡਰ ਤੇ?
ਹਾਂ, ਬਸ ਸਿਲੰਡਰ ਮਾ ਕੇ ਸਮਝ ਲਓ ਜੀ।
ਅੱਛਾ।
ਮੈਂ ਬਹੁਤ ਬੇਨਤੀ ਮਿੰਨਤਾਂ ਤਰਲੇ ਕਰੀ ਜੀ, ਉਹ ਨਹੀਂ ਮੰਨੇ।
ਹੂੰ
ਉਹ ਮੈਨੂੰ ਕਹਿੰਦੇ ਫਿਰ ਤੂੰ ਪੈਸੇ ਆਪਣੇ ਮਹੀਨੇ ਬਾਅਦ ਹੀ ਲਈ ਜੀ, ਛੱਡ ਪਰੇ ਕਹਿੰਦੇ, ਮਹੀਨੇ ਬਾਅਦ ਆ ਜੀ ਆਪਣੇ ਪੈਸੇ ਲਈ ਜੀ।
ਅੱਛਾ। ਹੂੰ
ਉਹਨੂੰ ਪਤਾ ਜੀ ਘਰ ਦੀ ਗਰੀਬੀ ਆ, ਪੈਸਿਆਂ ਦੀ ਲੋੜ ਤੀ, ਮੈਂ ਫਿਰ ਵੱਢਣ ਲੱਗ ਗਿਆ।
ਹਾਂ।
ਜਦੋਂ ਜੀ ਉਹ ਕਰਿਆ ਜੀ, ਕਲੱਚ ਦਿੱਤਾ ਉਹਨੂੰ, ਪਹਿਲਾਂ ਹੀ ਫਟ ਗਿਆ ਜੀ, ਬਸ ਮੇਰੇ ਆਹ ਹੋ ਗਿਆ ਜੀ, ਹਾਦਸਾ ਹੋ ਗਿਆ, ਮੈਨੂੰ ਫਟ ਗਿਆ ਲੋਹਾ। ਫਿਰ ਮੈਨੂੰ ਪੀ ਜੀ ਲੈ ਕੇ ਚਲੇ ਗਏ ਜੀ।
ਅੱਛਾ।
ਬਹੁਤ ਉੱਥੇ ਦੇ ਜੀ ਹੁਣ ਪਰੇ।
ਨਹੀਂ, ਜਦੋਂ ਹਾਦਸਾ ਹੋਇਆ ਉਹਨਾਂ ਦਾ ਪਰਿਵਾਰਕ ਮੈਂਬਰ ਨਹੀਂ ਸੀ ਕੋਲ ਕੋਈ?
ਉਹ ਤਾਂ ਜੀ ਅੰਦਰ, ਮੈਂ ਤਾਂ ਜੀ ਇਕੱਲਾ ਹੀ ਸੀ ਸਰ ਜਨਾਬ, ਮੈਂ ਇਕੱਲਾ ਹੀ ਫਸਿਆ ਵਾ ਤਾਂ, ਸਭ ਅੰਦਰ ਸੀ ਉਹ ਤਾਂ।
ਅੱਛਾ। ਹਾਂ।
ਰਾਤ ਨੂੰ ਸਾਢੇ ਅੱਠ ਵਜੇ ਦਾ ਟਾਈਮ ਸੀ।
ਹੂੰ।
ਵੀ ਮੈਂ ਤਾਂ ਸਿਰਫ ਇਕੱਲਾ ਹੀ ਸੀ। ਜਦੋਂ ਜੀ ਮੈਂ ਉੱਥੇ ਜਾਂਦਾ ਸੀ ਸਰ, ਹੁਣ ਵੀ ਮੈਂ ਠੀਕ ਹਾਂ, ਹੁਣ ਮੈਂ ਆਪਣੇ ਆਪ 'ਚ ਸਰ ਪਤਾ ਨਹੀਂ ਮੈਨੂੰ ਤਾਂ ਵੀ ਕਿਆ ਗੱਲ ਹੁੰਦੀ ਸੀ, ਮੈਨੂੰ ਸਮਝ ਨਹੀਂ ਲੱਗਦੀ।
ਠੀਕ ਹੈ। ਹੂੰ।
ਦੇਖੋ ਹੁਣ ਮੈਂ ਕੁਛ ਤੁਹਾਨੂੰ ਬਿਆਨ ਨਹੀਂ ਕਰ ਸਕਦਾ ਵੀ ਕੋਈ ਨਸ਼ੀਲੀ ਚੀਜ਼ ਪਿਲਾਉਣ 'ਤੇ ਚਾਹ ਕੇ, ਮੈਨੂੰ ਨਹੀਂ ਪਤਾ ਵੀ ਮੈਨੂੰ ਕਿਆ ਕਰਦੇ ਤੇ ਨਾ ਤਾਂ ਮੈਨੂੰ ਧੁੱਪ ਦਾ ਪਤਾ ਲੱਗਦਾ, ਨਾ ਮੈਨੂੰ ਠੰਡ ਦਾ ਪਤਾ ਲੱਗਦਾ, ਨਾ ਮੈਨੂੰ ਦਿਨ ਦਾ, ਨਾ ਮੈਨੂੰ ਰਾਤ ਦਾ।
ਹੂੰ। ਅੱਛਾ।
ਸਰ ਮੈਂ ਇਹੀ ਹਾਲਤ ਵਿੱਚ ਮੈਨੂੰ ਕਰ ਦਿੰਦੇ ਤੇ ਉਹ ਬੰਦੇ।
ਹੂੰ।
ਬਸ ਇਹ ਮੇਰੀ ਬੇਨਤੀ ਆ। ਹੁਣ ਮੇਰੀ ਆਹ ਬੇਨਤੀ ਆ ਜੀ ਵੀ ਮੇਰਾ ਇਲਾਜ ਹੋ ਜਾਵੇ ਵੀਰ। ਮੈਂ
ਹੁਣ ਤੁਹਾਡਾ ਇਲਾਜ ਕਿੱਥੋਂ ਚੱਲਦਾ?
ਵੀਰ ਮੇਰਾ ਤਾਂ ਇਲਾਜ ਤਾਂ ਮੇਰਾ ਉੱਥੇ ਸਰਹੰਦ ਚੱਲਦਾ, ਸੋਲ ਡਾਕਟਰ ਦੇ ਚੱਲਦਾ ਤਾ।
ਅੱਛਾ।
ਵੀ ਹਾਲਤ ਮੇਰੀ ਬਹੁਤ ਖਰਾਬ ਹੈ। ਆਹ ਦੇਖੋ ਜੀ ਮੇਰਾ ਆਹ ਵੀ ਮੇਰਾ ਆਪਰੇਸ਼ਨ ਹੋਣ ਵਾਲਾ, ਮਤਲਬ ਐਂ ਨਹੀਂ ਚੱਕ ਸਕਦਾ ਮੈਂ ਬਾਂਹ ਉੱਪਰ ਨਹੀਂ ਚੱਕ ਸਕਦਾ, ਮਾਸ ਨਾਲੇ ਜੁੜ ਗਿਆ ਜੀ। ਆਹ ਦੇਖੋ ਸਾਰੀ, ਹਾਂ ਚਮੜੀ ਸਾਰੀ ਜੀ ਉਹ ਹੋ ਗਈ।
ਹੂੰ ਹੂੰ ਹੂੰ। ਇਹ ਫੁੱਕ ਗਿਆ ਸੀ?
ਹਾਂ ਜੀ, ਅੱਗ ਲੱਗ ਗਈ ਤੀ ਜੀ। ਇਹ ਕਮੀਜ਼ ਵੀ ਨਹੀਂ ਮੈਂ ਪਾ ਸਕਦਾ, ਹੋਰ ਤਾਂ ਕਿਆ, ਕਮੀਜ਼ ਵੀ ਕਈ ਵਾਰ ਤਾਂ ਚਿੜ ਜਾਂਦਾ, ਹੁਣ ਵੀ ਚਿੜ ਜਾਂਦਾ।
ਅੱਛਾ, ਹੁਣ ਵੀ?
ਬਸ ਤਾਂ ਹੀ ਤਾਂ ਮੈਂ ਇਹ ਹਾਲਤ 'ਚ ਪਿਆ।
ਬਾਈ ਫਿਰ ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ? ਇਹ ਪਰਿਵਾਰ ਆ, ਬੱਚੇ ਪੜ੍ਹਾਉਣੇ ਨੇ, ਰੋਟੀ ਪਾਣੀ, ਦਵਾਈ ਬੂਟੀ, ਖਰਚਾ ਕਿੱਦਾਂ ਚੱਲਦਾ ਜੀ?
ਵੀਰ ਜੀ ਜਦ ਦਾ ਮੇਰਾ ਬੇਟਾ ਤਾਂ ਸਕੂਲ ਜਾ ਹੀ ਨਹੀਂ ਸਕਿਆ, ਮੇਰੀ ਮੇਰੀ ਸੇਵਾ 'ਚ ਲੱਗਿਆ ਵਾ ਜੀ।
ਸਕੂਲ ਜਾਂਦਾ ਹੀ ਨਹੀਂ ਬੱਚਾ? ਹਾਂ।
ਵਿਚਾਰਾ ਪਿਸ਼ਾਬ ਪਸ਼ੂਬ ਕਰਾਈ ਜਾਂਦਾ ਜੀ ਬੈੱਡ ਪਰੇ,
ਪਿਸ਼ਾਬ ਵੀ ਨਹੀਂ ਕਰ ਸਕਦੇ ਤੁਸੀਂ?
ਪਿਸ਼ਾਬ ਵੀ ਮੈਂ ਤੁਰ ਕੇ ਕਰ ਹੀ ਨਹੀਂ ਸਕਦਾ ਜੀ।
ਹਾਂ।
ਨੋ ਬਿਲਕੁਲ ਹੀ। ਉਹ ਪਈ ਜੀ ਬੋਤਲ ਦੇ ਲਓ, ਸਬੂਤ ਦੇ ਸਕਦੇ ਜੀ, ਬੋਤਲ ਪਈ ਆ।
ਹੂੰ।
ਬਾਕੀ ਗੱਲ ਆ ਵੀ ਘਰ ਦਾ ਗੁਜ਼ਾਰਾ ਤਾਂ ਹੈ ਜੀ। ਦੇਖੋ ਹੁਣ ਜਿਵੇਂ ਹੁਣ ਕੋਈ, ਜਿਵੇਂ ਹੁਣ ਤੁਸੀਂ ਆ ਗਏ ਜੀ ਗੁਰੂ ਦੇ ਪਿਆਰੇ ਬਣ ਕੇ, ਉੱਪਰ ਕੋਈ ਆ ਜਾਂਦਾ ਜੀ, ਮਾੜੀ ਮੋਟੀ ਵੀਡੀਓ ਵੂਡੀਓ ਪਾ ਜਾਂਦਾ, ਚਲੋ ਕੋਈ ਮੈਨੂੰ ਰਾਸ਼ਨ ਪਾਣੀ ਦੇ ਜਾਂਦਾ, ਉੱਕਣਾ ਮਾੜਾ ਮੋਟਾ ਗੁਜ਼ਾਰਾ ਹੋ ਜਾਂਦਾ ਜੀ।
ਹੂੰ।
ਆਹ ਮਕਾਨ ਆ ਜੀ, ਇਹ ਮੇਰਾ ਆਪਣਾ ਚੀਮਾ ਸਾਹਿਬ ਵਕੀਲ ਪਵਾ ਕੇ ਗਏ ਆ ਜੀ, ਬਾਹਰ ਤੋਂ ਆਏ ਤੇ ਬਾਹਰ ਅਮਰਜੀਤ ਸਿੰਘ ਚੀਮਾ।
ਅੱਛਾ, ਕਿੱਥੋਂ, ਫਤਿਹਗੜ੍ਹ ਸਾਹਿਬ ਤੋਂ?
ਹਾਂ, ਫਤਿਹਗੜ੍ਹ ਸਾਹਿਬ ਤੋਂ ਗੁਣੀ ਮਾਜਰੇ ਵਾਲੇ, ਇਹਨਾਂ ਨੇ ਮਕਾਨ ਪਾ ਕੇ ਦਿੱਤਾ ਜੀ।
ਅੱਛਾ, ਪਹਿਲਾਂ ਮਕਾਨ ਵੀ ਨਹੀਂ ਸੀ?
ਪਹਿਲਾ ਮਕਾਨ ਵੀ ਖੰਡਰ ਬਣਿਆ ਪਤਾ ਜੀ,
ਓਹੋ।
ਖੰਡਰ 'ਚ ਬੈਠੇ ਸੀ ਜੀ ਬਿਲਕੁਲ।
ਫਿਰ ਤੁਹਾਨੂੰ ਲਿਜਾਣ ਲਈ ਹਸਪੀਟਲ ਬਾਈ ਉਹ ਵੀ ਬੜੀ ਖੇਚਲ ਆ, ਗੱਡੀ ਇੱਥੇ ਤਾਂ ਆਉਂਦੀ ਵੀ ਨਹੀਂ।
ਆਹ ਆਹ ਦੇਖੋ ਜੀ, ਆਹ ਟਾਇਰਾਂ ਵਾਲਾ ਮੰਜਾ ਬਣਵਾਇਆ ਵਾ ਜੀ, ਤੁਸੀਂ ਦੇਖ ਸਕਦੇ ਹੋ। ਬਸ ਉਰੇ ਤੇ ਖਿੱਚ ਕੇ ਲੈ ਕੇ ਜਾਂਦੇ ਆ ਘਰ ਦੇ ਯਾਰ। ਬੇਟਾ ਮੇਰਾ ਮੈਂ ਮੰਜੇ ਪਰ ਪਾ ਲੈ ਜਾਂਦੇ ਆ ਜੀ, ਕੋਈ ਦਾਨੀ ਵੀਰ ਮੰਜਾ ਦੇ ਗਿਆ ਕਿ ਟਾਇਰਾਂ ਵਾਲਾ, ਬਸ ਇਹਦੇ ਪਰ ਖਿੱਚ ਲੈ ਜਾਂਦੇ ਆ ਜੀ ਹੌਲੀ ਹੌਲੀ, ਹੋਰ ਕਿਆ।
ਅੱਛਾ। ਹਾਂ।
ਯਾਨੀ ਕਿ ਜੀ ਇੰਨਾ ਕੁ ਵੀ ਮੇਰਾ ਬਹੁਤ ਜ਼ਿਆਦਾ ਵੀਰ ਜੀ, ਮੇਰਾ ਬਹੁਤ ਜਲੂਸ ਨਿਕਲਿਆ ਵੀ ਜੇ ਤੁਸੀਂ ਮੇਰੀ ਕੋਈ ਮਦਦ ਕਰਾ ਦੋ ਕਿਧਰੇ ਪਾਸੇ ਤੇ ਬਹੁਤ ਚੰਗੀ ਗੱਲ ਆ।
ਨਹੀਂ, ਜਿਨ੍ਹਾਂ ਦੇ ਕੰਮ ਕਰਦੇ ਸੀ ਉਹਨਾਂ ਨੇ ਕੋਈ ਮਦਦ ਨਹੀਂ ਕੀਤੀ?
ਵੀਰ ਉਹਨਾਂ ਨੇ ਮੇਰੀ ਕੋਈ ਮਦਦ ਨਹੀਂ ਕਰੀ, ਕੋਈ ਨਹੀਂ ਮੈਨੂੰ ਮਿਲਿਆ ਹੈਗਾ, ਮੈਨੂੰ ਕੋਈ ਨਹੀਂ ਮਿਲਿਆ।
ਹੂੰ।
ਹੁਣ ਤਾਂ ਅਸੀਂ ਤਿੰਨੇ ਜੀ ਐਂ ਕਹਿੰਦੇ ਵੀ ਰੱਬ ਸਾਨੂੰ ਚੱਕ ਲੈ, ਸਾਨੂੰ ਮੌਤ, ਅਸੀਂ ਤਾਂ ਮੌਤ ਮੰਗਦੇ ਹਾਂ।
ਨਾ ਨਾ, ਕੋਈ ਨਾ ਬਾਈ ਯਾਰ, ਤੁਸੀਂ ਹੌਸਲਾ ਰੱਖੋ, ਬਹੁਤ ਹੈਗੇ ਨੇ ਸਮਾਜ ਸੇਵੀ, ਬਹੁਤ ਦਾਨੀ ਸੱਜਣ ਨੇ ਤੁਸੀਂ।
ਵੀਰ ਮੈਂ ਕੁਛ ਕਹਿ ਨਹੀਂ ਸਕਦਾ,
ਨਾ ਕੋਈ ਨਾ, ਤੁਸੀਂ ਹੌਸਲਾ ਰੱਖੋ ਵੀਰੇ, ਕੋਈ ਗੱਲ ਨਹੀਂ, ਕਿਸਮਤ ਦੀਆਂ ਖੇਡਾਂ ਨੇ, ਕੋਈ ਨਾ, ਜੇ ਦੁੱਖ ਆਉਂਦਾ ਤਾਂ ਕਟਾਉਂਦਾ ਵੀ ਆ। ਤੁਸੀਂ ਕੋਈ ਗੱਲ ਨਹੀਂ, ਹੌਸਲਾ ਨਾ ਛੱਡੋ।
ਸਾਡੀ ਹਾਲਤ ਬਹੁਤ ਖਰਾਬ ਹੋ ਗਈ ਵੀਰ, ਅਸੀਂ ਕੁਛ ਕਹਿ ਨਹੀਂ ਸਕਦੇ।
ਪੁਲਿਸ ਪ੍ਰਸ਼ਾਸਨ ਨੇ ਕਿਸੇ ਨੇ?
ਕੋਈ ਪੁਲਿਸ ਪ੍ਰਸ਼ਾਸਨ ਸਾਡੀ ਕੋਈ ਮਦਦ ਨਹੀਂ ਕਰ ਰਿਹਾ ਜੀ, ਅਸੀਂ ਨੇ ਬਹੁਤ ਕੁਛ ਕਰ ਲਿਆ।
ਹੂੰ।
ਨਾ ਜੀ ਨਾ, ਪੁਲਿਸ ਤਾਂ ਜਮਾਂ ਹੀ ਬਿਲਕੁਲ ਹੀ ਨਹੀਂ ਜੀ ਫਤਿਹਗੜ੍ਹ ਸਾਹਿਬ ਦੀ ਕੰਮ ਕਰ ਰਹੀ।
ਹੂੰ।
ਨਾ ਜੀ, ਕੋਈ ਸਾ ਕਾਰਵਾਈ ਉਹਨਾਂ ਤੇ ਕੋਈ ਹੋਈ ਉਹ ਨਹੀਂ ਜੀ।
ਕਾਰਵਾਈ ਨਹੀਂ ਹੋਈ ਕੋਈ?
ਅਸੀਂ ਸੀ ਐਮ ਹਾਊਸ ਵੀ ਪਾ ਲਈ ਜੀ, ਉੱਤੇ ਤੇ ਆਈ ਤੀ ਜੀ, ਤੀਹ ਹਜ਼ਾਰ ਰੁਪਇਆ ਜ਼ਰੂਰ ਦਵਾਇਆ ਡੀ ਐਸ ਪੀ ਨੇ, ਮੰਨਦੇ ਆ ਜੀ।
ਹੂੰ। ਹਾਂ।
ਪਰ ਜੀ ਜਿਹੜੀ ਮੈਂ ਗੱਲ ਦੀ ਤਫਤੀਸ਼ ਕਰਾਉਣੀ ਚਾਹੁੰਦਾ, ਉਹ ਤਫਤੀਸ਼ ਨਹੀਂ ਵੀਰ ਜੀ ਹੋ ਰਹੀ। ਮੇਰੀ ਮੰਗ ਆਈ ਵੀ ਐਫ ਆਈ
ਨਹੀਂ, ਇਹ ਪ੍ਰਸ਼ਾਸਨ ਨੇ ਤਾਂ ਜਾਂਚ ਕੀਤੀ ਹੋਊਗੀ।
ਕੋਈ ਜਾਂਚ ਨਹੀਂ ਜੀ, ਬਿਲ ਬਿਲ
ਉਹ ਬੰਬ ਨਵਾਂ ਚੀਜ਼ ਬਲਾਸਟ ਹੋਇਆ ਜਿਨ੍ਹਾਂ ਦੇ ਵਿੱਚੋਂ, ਕਿੱਥੋਂ ਆਈ, ਕੀ ਸੀ?
ਬਿਲਕੁਲ ਵੀ ਜਾਂਚ ਨਹੀਂ ਕਰੀ ਜੀ। ਲਿਖ ਕੇ ਭੇਜਤਾ ਜੀ, ਇਹ ਬੰਦਾ ਤਪ ਤਫਤੀਸ਼ ਨਹੀਂ ਕਰਾਉਣੀ ਚਾਹੁੰਦਾ ਜੀ। ਸੀ ਐਮ ਹਾਊਸ 'ਚ ਐਂ ਲਿਖ ਕੇ ਭੇਜਤਾ ਜੀ।
ਨਹੀਂ ਚਲੋ ਤੁਸੀਂ ਨਹੀਂ ਕਰਾਉਣਾ ਚਾਹੁੰਦੇ, ਪ੍ਰਸ਼ਾਸਨ ਦੀ ਤਾਂ ਜ਼ਿੰਮੇਵਾਰੀ ਬਣਦੀ ਆ। ਬਲਾਸਟ ਹੋਇਆ ਜਿਹੜੀ ਚੀਜ਼ ਦੇ ਵਿੱਚ, ਕਿਤੇ ਹੋਰ ਵੀ ਬਲਾਸਟ ਹੋ ਸਕਦਾ ਬਾਈ, ਕੋਈ ਵੱਡਾ ਨੁਕਸਾਨ ਵੀ ਹੋ ਸਕਦਾ। ਕਿੱਥੋਂ ਆਈ, ਕੀ ਚੀਜ਼ ਸੀ, ਉਹਦਾ ਕੋਈ ਪਤਾ ਹੀ ਨਹੀਂ ਕੀਤਾ।
ਨਾ ਜੀ, ਬਿਲਕੁਲ ਨਹੀਂ ਜੀ, ਮਹਾ ਬਿਲਕੁਲ ਨਹੀਂ ਜੀ, ਬਿਲਕੁਲ ਹੀ ਨਹੀਂ ਪਤਾ ਕਰਿਆ ਜੀ।
ਹੂੰ।
ਐਸ ਪੀ ਡੀ ਸਾਹਿਬ ਦੇ ਵੀ ਆ ਗਿਆ ਤਾਂ ਜੀ ਸਾਡਾ ਕੇਸ ਦੁਬਾਰਾ ਫੇਰ।
ਹੂੰ।
ਉੱਥੇ ਕੋਈ ਰੀਡਰ ਹੈ ਜੀ ਸਲਾਮਦੀਨ, ਉਹਨੇ ਫੇਰ ਸਾਡਾ ਕੇਸ ਦੱਬੀ ਬੈਠਾ ਜੀ।
ਹੂੰ।
ਉਹ ਕਹਿੰਦਾ ਵੀ ਨਾ ਅਸੀਂ ਤਫਤੀਸ਼ ਕਰਾਉਣੀ ਹੋਣੀ ਸਾਨੂੰ। ਮਤਲਬ ਜੀ ਮੈਨੂੰ ਝੂਠਾ ਪਾ ਰਹੇ ਜੀ ਵਾਰ ਵਾਰ ਜੀ, ਮੈਨੂੰ ਹੀ ਝੂਠਾ ਪਾ ਰਹੇ ਆ ਜੀ ਸਾਰੇ ਕਿਤੇ, ਮੈਂ ਹੀ ਝੂਠਾ। ਤਾਂ ਇਹ ਮੈਂ ਕਹਿੰਦਾ ਰੱਬਾ ਮੈਨੂੰ ਚੱਕ ਲਾ।
ਨਹੀਂ ਬਾਈ, ਬਾਈ ਸਾਡੇ ਸਾਡੇ ਆਮ ਆਦਮੀ ਪਾਰਟੀ ਦੀ ਸਰਕਾਰ ਆ, ਇਹ ਕਹਿੰਦੇ ਨੇ ਆਮ ਲੋਕਾਂ ਦੀ ਸਰਕਾਰ ਆ, ਸੱਥਾਂ 'ਚੋਂ ਚੱਲੂਗੀ।
ਬਿਲਕੁਲ ਹੀ ਸਾਡਾ ਤਾਂ ਇਹਨੇ ਝਾੜੂ ਵਾਲਿਆਂ ਨੇ ਨਾਸ ਮਾਰਤਾ ਜੀ। ਸਾਡਾ ਤਾਂ ਐਮ ਐਲ ਏ ਸਾਹਿਬ ਨੇ ਨਹੀਂ ਹੋਣ ਦਿੱਤਾ, ਸਮਝੋ। ਮੇਰਾ ਤਾਂ ਕੋਈ ਉਹ ਹੋਣ ਹੀ ਨਹੀਂ ਦਿੱਤਾ ਜੀ, ਕੋਈ ਭਲਾ ਹੀ ਨਹੀਂ ਹੋਣ ਦੇ ਰਹੇ। ਰਾਏ ਸਾਹਿਬ ਤੋਂ ਉਹਨਾਂ ਨੂੰ ਫੋਨ ਕਰ ਦਿੰਦੇ ਆ।
ਹੂੰ।
ਹਾਂ ਜੀ, ਇੱਕ ਰਾਏ ਸਾਹਿਬ ਦਾ ਜੀ ਉਰੇ ਬਾਜੀਗਰ ਬਸਤੀ ਚੋਂ ਆ ਜੀ, ਬਲਕਾਰ ਬਲਕਾਰ ਬਾਜੀਗਰ ਹੈ ਜੀ, ਉਹ ਵੀ ਉਹਨਾਂ ਦੇ ਰਿਸ਼ਤੇਦਾਰ ਆ, ਸਰਪੰਚ ਆ ਜੀ ਉਹ ਨਬੀਪੁਰ ਦਾ ਸਾਬਕਾ।
ਹੂੰ। ਹੂੰ।
ਉੱਤੇ ਜੀ ਪਹਿਲਾਂ ਵੀਰ ਜੀ ਮੈਂ ਉਹਦੇ ਕੋਲ ਕੰਮ ਕਰਕੇ ਆਇਆ ਤਾਂ ਸੱਚਾਈ ਤਾਂ ਗੱਲ ਦੀ ਹੈ ਵੀ ਉਹਦੇ ਕੋਲ ਕੰਮ ਕਰਦਾ ਹੁੰਦਾ ਉਹਦੇ ਕੋਲ ਵੀ ਮੈਂ ਉਹਦੇ ਕੋਲ ਮੈਂ ਕੰਮ ਕਰਦਾ ਤਾਂ ਬਾਈ ਉਹਨੇ ਮੈਨੂੰ ਸੱਤ ਸੌ ਰੁਪਏ ਦਿਹਾੜੀ ਪਰ ਰੱਖਿਆ ਤਾ, ਤਾਂ ਮੈਨੂੰ ਚਾਰ ਸੌ ਰੁਪਏ ਦਿਹਾੜੀ ਦਿੱਤੀ, ਤਿੰਨ ਹਜ਼ਾਰ ਰੁਪਏ ਮੇਰਾ ਰਹਿ ਗਿਆ। ਉਸੀ ਰੰਜਸ ਦੇ ਵਿੱਚ ਉਹ ਬੰਦਾ ਮੇਰਾ ਕੇਸ ਨਹੀਂ ਚੱਲਣ ਦੇਣਾ, ਬ- ਬਲਕਾਰ ਬਾਜੀਗਰ ਇੱਥੇ ਦਾ ਨਬੀਪੁਰ ਦਾ, ਉਹਦਾ ਸੈਕਟਰੀ ਜਿੱਥੇ ਜਾਂਦਾ ਮੈਕ ਫੜ ਕੇ ਮੂਹਰੇ ਖੜ ਜਾਂਦਾ ਰਾਏ ਸਾਹਿਬ।
ਹੂੰ। ਹੂੰ। ਤੁਸੀਂ ਵੀ ਬ- ਬਾਜੀਗਰ ਬਰਾਦਰੀ ਚੋਂ?
ਨਹੀਂ ਵੀਰ ਜੀ, ਅਸੀਂ ਪੰਡਤ ਬਰਾਦਰੀ ਚੋਂ ਆ।
ਪੰਡਤ ਹੋ ਤੁਸੀਂ?
ਹਾਂ ਜੀ ਹਾਂ,
ਅੱਛਾ।
ਬਸ ਕਰਮ ਮਾੜੇ ਆ ਸਾਡੇ,
ਬਹੁਤ ਬਾਈ ਬੁਰਾ ਹਾਲ। ਹੂੰ। ਸੋ
ਹਾਲਤ ਖਰਾਬ ਹੋ ਗਈ। ਹੁਣ ਬਾਕੀ ਤੁਸੀਂ ਦੇਖ ਲਓ ਵੀਰ ਜੀ, ਜਿਵੇਂ ਤੁਸੀਂ ਕਰਾ ਸਕਦੇ ਹੋ ਕੋਈ ਮਦਦ ਜਾਂ ਇਨਸਾਫ ਤੁਸੀਂ ਕਰਾ ਦਿਓ ਬਸ ਆਪਣੇ ਹਿਸਾਬ ਨਾਲ ਬੋਲ ਕੇ,
ਹੂੰ।
ਜਿੰਨੀ ਕੁ ਸੱਚਾਈ।
ਸੋ ਕੋਈ ਤੁਹਾਡਾ ਬੈਂਕ ਅਕਾਊਂਟ, ਕੋਈ ਮੋਬਾਈਲ ਨੰਬਰ, ਜੇ ਕੋਈ ਸੱਜਣ ਮਦਦ ਕਰਨੀ ਚਾਹੁੰਦਾ ਹੋਵੇ, ਮੋਬਾਈਲ ਨੰਬਰ ਕੀ ਆ ਤੁਹਾਡਾ?
ਸਾਡਾ ਮੋਬਾਈਲ ਨੰਬਰ ਹੈ ਚੁਰਾਨਵੇਂ ਸੱਤ ਸੌ ਪਚਾਸੀ ਚੁਰਾਸੀ ਛੇ ਸੌ ਪਚਾਨਵੇਂ।
ਹੂੰ।
ਦੂਜਾ ਨੰਬਰ ਹੈਗਾ ਜੀ ਬਾਹਠ ਅੱਠ ਸੌ ਚੌਂਤੀ ਸਤਾਰਾਂ ਜ਼ੀਰੋ ਤੇਰਾਂ।
ਜੀ।
ਹਾਂਜੀ।
ਸੋ ਭੈਣ ਵੀ ਨੇ। ਹਾਂਜੀ ਭੈਣੇ, ਸਤਿ ਸ਼੍ਰੀ ਅਕਾਲ ਜੀ।
ਯਾਨੀ ਕਿਸ ਤਰ੍ਹਾਂ ਦੇਖਦੇ ਹੋ, ਬੜਾ ਲੰਮਾ ਟਾਈਮ ਹੋ ਗਿਆ ਵੀਰ ਨੂੰ ਮੰਜੇ ਤੇ ਪਏ ਨੂੰ, ਤੇ ਕਿੱਦਾਂ ਦੇ ਹਾਲਾਤ ਨੇ, ਘਰ ਦਾ ਗੁਜ਼ਾਰਾ ਕਿਵੇਂ ਚੱਲਦਾ?
ਭਾਜੀ ਜਿਵੇਂ ਕੋਈ ਆ ਜਾਂਦਾ, ਕੋਈ ਸੰਤਾਂ ਵਾਲਾ ਆ ਗਿਆ ਜਾਂ ਫਿਰ ਕੋਈ ਹੋਰ ਆ ਗਿਆ, ਚਲੋ ਭੈਣ ਭਾਈ ਮਦਦ ਸਾਡੀ ਕਰ ਜਾਂਦਾ।
ਹੂੰ।
ਵੀ ਚਲੋ ਤਿੰਨ ਸਾਲ, ਸਾਢੇ ਤਿੰਨ ਸਾਲ ਹੋ ਗਏ ਜੀ, ਕਾਫੀ ਲੰਬਾ ਇਲਾਜ ਵੀ ਕਰਾ ਚੁੱਕੇ ਹਾਂ, ਪੀ ਜੀ ਆਈ ਤੋਂ ਵੀ ਕਰਾ ਲਿਆ ਜੀ, ਕਿਤੇ ਵੀ ਮਤਲਬ ਕਿ ਇਹਨਾਂ ਦਾ ਇਲਾਜ ਹੀ ਨਹੀਂ ਹੋ ਰਿਹਾ।
ਹੂੰ। ਹੂੰ।
ਹੁਣ ਚਲੋ ਕੋਈ ਦਾਨੀ ਸੱਜਣ ਆਇਆ ਸੀ, ਚਲੋ ਉਹਨਾਂ ਨੇ ਰਾੜ ਪਵਾਤੀ ਇਹਨਾਂ ਦੇ ਵੀ।
ਠੀਕ ਹੈ।
ਚਲੋ ਕਹਿ ਤਾਂ ਰਹੇ ਆ ਡਾਕਟਰ ਵੀ ਹੁਣ ਸੱਚਾਈ ਨਹੀਂ ਨਾ ਦੱਸਦੇ ਵੀ ਕਿੰਨੇ ਚਿਰ ਤੋਂ ਇਹ ਕੰਪਲੀਟ ਹੋ ਸਕਦੇ, ਵੀ ਇਲਾਜ ਹੋ ਸਕਦਾ,
ਲੰਬਾ ਇਲਾਜ ਚੱਲਣਾ ਜੀ ਕਹਿੰਦੇ।
ਹੂੰ।
ਵੀ ਇਲਾਜ ਵੀ ਕਾਫੀ ਲੰਬਾ ਜੀ ਕਹਿੰਦੇ ਆ, ਮੈਨੂੰ ਰੈਸਟ ਕਰਨੀ ਚਾਹੀਦੀ ਹੈ।
ਹੂੰ। ਜਿਨ੍ਹਾਂ ਦੇ ਕੰਮ ਕਰਦਾ ਸੀ ਉਹਨਾਂ ਨੇ ਸਹਿਯੋਗ ਨਹੀਂ ਦਿੱਤਾ?
ਬਸ ਜੀ ਉਹਨਾਂ ਨੇ ਡਰਾ ਲਿਆ, ਧਮਕਾ ਲਿਆ ਬਸ। ਉਹ ਕਹਿੰਦੇ ਵੀ ਅਸੀਂ ਕਿਹੜਾ ਤੁਹਾਡੇ ਬਾਪ ਦੇ ਨੌਕਰ ਹਾਂ ਵੀ ਜਿਹੜਾ ਅਸੀਂ ਇਹ ਇਲਾਜ ਕਰਾਵਾਂਗੇ।
ਹੂੰ। ਹੂੰ। ਹੂੰ।
ਉਹਨਾਂ ਨੇ ਮੈਨੂੰ ਡਰਾਇਆ ਧਮਕਾਇਆ, ਕਹਿੰਦੇ ਤੇਰਾ ਛੋਟਾ ਬੇਟਾ, ਬੇਟੇ ਦੇ ਵਾਸਤੇ ਉਹ ਕਰਤਾ, ਕਹਿੰਦੇ ਤੂੰ ਆਪਣੇ ਬੇਟੇ ਬਾਰੇ ਸੋਚ, ਇਹਦਾ ਕੀ ਆ।
ਹੂੰ। ਹੁਣ ਵੀਰ ਕਹਿੰਦਾ ਬੇਟਾ ਵੀ ਘਰੇ ਉਹ ਪੜ੍ਹਦਾ ਨਹੀਂ।
ਹਾਂ ਜੀ, ਬੇਟਾ ਵੀ ਘਰੇ, ਬਸ ਇਹਨਾਂ ਦੀ ਮਦਦ 'ਚ ਲੱਗੇ ਹੋਏ ਆ, ਹੁਣ ਕੀ ਕਰ ਸਕਦੇ ਵੀਰੇ।
ਕੋਈ ਨਾ ਭੈਣੇ, ਰੋ ਨਾ ਤੁਸੀਂ, ਕੋਈ ਗੱਲ ਨਹੀਂ, ਪਰਮਾਤਮਾ ਸਭ ਠੀਕ ਕਰੂਗਾ। ਕੀ ਅਪੀਲ ਕਰਦੇ ਹੋ ਤੁਸੀਂ ਸਮਾਜ ਸੇਵੀ ਸੰਸਥਾਵਾਂ ਨੂੰ? ਬਹੁਤ ਦਾਨੀ ਸੱਜਣ ਨੇ।
ਬਸ ਵੀਰੇ ਅਸੀਂ ਕਹਿੰਦੇ ਵੀ ਚਲੋ ਇਹਦੀ ਮਦਦ ਹੋ ਜਾਏ, ਇਹਦਾ ਇਲਾਜ ਹੋ ਜਾਏ, ਸਾਨੂੰ ਹੋਰ ਕੀ ਚਾਹੀਦਾ। ਵੀ ਕੱਲ੍ਹ ਨੂੰ ਇਹ ਤੁਰਦਾ ਫਿਰਦਾ ਹੋਊਗਾ, ਸਾਨੂੰ ਰੋਟੀ ਦਊਗਾ ਵਧੀਆ।
ਹੂੰ। ਹੂੰ।
ਬਸ ਸਾਡੀ ਆਹੀ ਮਦਦ ਵੀ ਮਦਦ ਹੋ ਜਾਏ।
ਹੂੰ। ਸੋ ਮਦਦ ਦੀ ਗੁਹਾਰ ਆ ਜਿਹੜੀ ਲਗਾਈ ਜਾ ਰਹੀ ਆ ਗਰੀਬ ਪਰਿਵਾਰ ਵੱਲੋਂ। ਵੀਰ ਆ ਜਿਹੜਾ ਬੜੇ ਲੰਮੇ ਟਾਈਮ ਤੋਂ ਮੰਜੇ ਤੇ ਪਿਆ, ਇਹ ਹਾਲਾਤ ਤੁਸੀਂ ਦੇਖ ਰਹੇ ਹੋ। ਸੋ ਕਾਫੀ ਫੋਨ ਆਏ ਇਹਨਾਂ ਦੇ, ਇਹ ਕਹਿੰਦੇ ਸੀ ਕਿ ਜੇ ਸਾਡੀ ਕੋਈ ਮਦਦ ਆ ਜੇ, ਕਾਫੀ ਟਾਈਮ ਤੋਂ ਫੋਨ ਆਉਂਦੇ ਨੇ। ਸੋ ਅੱਜ ਸਬੱਬ ਬਣਿਆ, ਇੱਥੇ ਪਹੁੰਚੇ ਹਾਂ। ਜ਼ਰੂਰ ਜਿਹੜੇ ਵੀਰ ਮਦਦ ਕਰਨਾ ਚਾਹੁੰਦੇ ਨੇ ਉਹ ਮਦਦ ਕਰਿਓ। ਅਸੀਂ ਇਹਨਾਂ ਦਾ ਬੈਂਕ ਅਕਾਊਂਟ ਨੰਬਰ ਵੀ ਨਾਲ ਮੈਂਸ਼ਨ ਕਰਦੇ ਹਾਂ ਅਤੇ ਇਹਨਾਂ ਦਾ ਫੋਨ ਨੰਬਰ ਵੀ ਵੀਰ ਨੇ ਬੋਲ ਕੇ ਦੱਸਿਆ ਏ। ਜਿਹੜੇ ਵੀ ਵੀਰ ਮਦਦ ਕਰਨਾ ਚਾਹੁੰਦੇ ਨੇ ਉਹ ਮਦਦ ਕਰਿਓ। ਅਤੇ ਵੀਰ ਕਹਿ ਰਹੇ ਨੇ ਕੋਈ ਕਾਰਵਾਈ ਵੀ ਨਹੀਂ ਹੋਈ। ਜੇ ਪ੍ਰਸ਼ਾਸਨ ਇਹ ਵੀਡੀਓ ਨੂੰ ਦੇਖਦਾ ਹੈ ਤਾਂ ਜ਼ਰੂਰ ਇਹਦੇ ਬਾਰੇ ਸੋਚੇ, ਜੇ ਕੋਈ ਬਣਦੀ ਕਾਰਵਾਈ ਹੁੰਦੀ ਆ ਉਹਨਾਂ ਤੋਂ ਹੀ ਕੁਝ ਮਦਦ ਹੋ ਜੇ ਤਾਂ ਇਸ ਪਰਿਵਾਰ ਦਾ ਭਲਾ ਹੋ ਜਾਊਗਾ। ਛੋਟਾ ਬੱਚਾ ਹੈ ਜਿਹੜਾ, ਉਹ ਸਕੂਲੋਂ ਵੀ ਬੇਘਰ, ਪੜ੍ਹਾਈ ਤੋਂ ਵਾਂਝਾ ਬੈਠਾ ਹੈ, ਘਰ ਵੀ ਕਿਸੇ ਨੇ ਪਾ ਕੇ ਦਿੱਤਾ ਹੈ। ਸੋ ਜ਼ਰੂਰ ਮਦਦ ਕਰਿਓ ਜੀ।